ਲੈ ਜਮੀ ਸਰ ਗਿਆ, ਹੁਣ ਦਲੀਆ ਵੀ ਘਰੇ ਫੜਾ ਕੇ ਆਓ। ਵੀ ਤੂੰ ਦਲੀਏ ਦੀ ਕਿੱਡੀ ਕੁ ਗੱਲ ਹੈ, ਦਲੀਆ ਕਰ ਲੈ ਤੂੰ। ਹੁਣ ਅੱਜ ਇਹ ਵੱਡੀ ਸਰਦਾਰਨੀ ਬਣ ਗਈ, ਮੈਨੂੰ ਸਾਰਾ ਕੁਝ ਬੈਠੀ ਬਿਠਾਈ ਭਾਲਣ ਲੱਗ ਗਈ।
ਹੋਰ ਭੈਣ ਜੀ, ਠੀਕ ਠਾਕ ਹੋ?
ਹਾਂ ਵੀਰ ਜੀ, ਠੀਕ ਠਾਕ ਆ। ਬਸ ਠੀਕ ਕਾਹਦਾ ਹੈ, ਧੱਕੇ ਖਾਂਦੇ ਆ, ਜੂਨ ਪੂਰੀ ਕਰਦੇ ਆ।
ਹਾਂ। ਕੀ ਕੀ ਗੱਲ?
ਬਸ ਜਿਹਦਾ ਕੋਈ ਹੋਵੇ ਨਾ, ਫਿਰ ਉਹਨਾਂ ਨੂੰ ਧੱਕੀ ਵੱਜਦੇ ਹੁੰਦੇ ਨੇ।
ਕਿਉਂ ਕਿਉਂ ਨਹੀਂ ਤੁਹਾਡਾ ਦੇ ਹੋਣਾ ਜਵਾਕ ਆ ਤੁਹਾਡੀ ਨੇ, ਹੋਰ ਹੋਰ ਕਿਹਦੇ ਨੇ?
ਜਵਾਕਾਂ ਨੂੰ ਪੁੱਛ ਲਓ ਕੀ ਹਾਲ ਕਰਦੇ ਨੇ।
ਹਾਂ,
ਆ ਦੱਸ ਹੀ ਦਿੱਤਾ ਉਹ ਤੁਹਾਨੂੰ, ਸੱਦਿਆ ਹੀ ਹੋਊਗਾ ਫੋਨ ਕਰਕੇ।
ਕੋਈ ਨਾ, ਮਾੜੀਆਂ ਮੋਟੀਆਂ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ ਨੇ। ਫੋਨ ਤਾਂ ਮੈਨੂੰ, ਹਾਂ, ਜਦੋਂ ਫੋਨ ਗਿਆ ਮੈਂ ਤਾਂਹੀਓ ਆਇਆ। ਤੈਨੂੰ ਪਤਾ ਹੁਣ ਪਿੰਡ 'ਚੋਂ ਸਰਪੰਚੀ ਦੇ ਕੰਮ ਕਿੰਨੇ ਨੇ। ਜਦੋਂ ਮੈਨੂੰ ਪਤਾ ਲੱਗ ਗਿਆ ਵੀ ਮ- ਮੈਂ ਤੇਰਾ ਸੁਨੇਹਾ ਸੁਣ ਕੇ ਮੈਂ ਇਹਨਾਂ ਦੇ ਘਰੇ ਤੋਂ ਕਹੇ ਤੋਂ ਵੀ ਨਹੀਂ ਆਉਂਦਾ ਸੀ, ਸਮਝ ਗਏ ਜੀ? ਮੈਂ ਤੇਰੇ ਫੋਨ ਗਏ ਤੋਂ ਹੀ ਆਇਆ। ਤੇ ਗੱਲ ਸੁਣ ਲਓ, ਮੈਂ ਜਿੱਦੇ ਦੇਖ ਰਿਸ਼ਤਾ ਕੀਤਾ ਹੈ, ਉਹਦੇ ਵੀ ਤੇਰੀ ਇਹੀ ਜ਼ਬਾਨ ਦੇਖ ਕੇ ਵੀ ਬੰਦਿਆਂ ਵਰਗੀ ਜ਼ਬਾਨ ਹੈ, ਸਮਝਿਆ? ਮੈਂ ਕੋਈ ਜਨਾਨੀ ਵਾਲੀ ਗੱਲ ਤੁਹਾਡੇ 'ਚ ਸਮਝੀ ਨਹੀਂ ਤੇ ਤੁਸੀਂ ਗੱਲ ਵੀ ਸਹੀ ਕਰਦੇ ਹੋ। ਹੁਣ ਜਿਹੜੀ ਕੋਈ ਦੁੱਖ ਤਕਲੀਫ ਹੈ ਉਹ ਦੱਸੋ। ਮੈਂ ਜੇ ਕੁੜੀ ਕੋ ਸਾਡੀ ਕੁਛ ਕਹਿੰਦੀ ਹੈ, ਮੈਂ ਕੁੜੀ ਨੂੰ ਘੂਰ ਕੇ ਜਾਊਂਗਾ, ਸਮਝ ਗਏ?
ਕੁੜੀ ਨੇ ਕੀ ਕਹਿਣਾ ਹੈ? ਕੁੜੀ ਨੂੰ ਸਾਰਾ ਕੁਝ ਮਿਲਦਾ ਹੈ। ਸਾਰੀ ਜਾਇਦਾਦ ਦੇ ਮਾਲਕ ਇਹ ਬਣਾ ਰੱਖੇ ਨੇ, ਕਰਤਾ ਤਾਂ ਤਈ ਇਹ ਨੇ। ਮੈਨੂੰ ਤਾਂ ਮੰਗੀਆਂ ਦੋ ਰੋਟੀਆਂ ਨੇ, ਹੱਥ ਤੇ ਧਰ ਦਿੰਦੇ ਨੇ, ਖਾ ਲੈਣੀਆਂ।
ਨਾ ਮੈਨੂੰ ਬਸ ਬਸ ਫਿਰ ਭੈਣ ਜੀ, ਮੈਂ ਵੀ ਉਹੀ ਗੱਲ ਕਰਦਾ, ਲੋਕ ਤਾਂ ਨਾ ਬਹੁਤ ਉਂਗਲਾਂ ਲਾ ਲਾ ਪੜਦੇ ਹੁੰਦੇ ਨੇ, ਇਹ ਨਹੀਂ ਬਾਹਲਾ ਹੋ ਕਰੀਦਾ। ਹਾਂ, ਜੇ ਤੇਰਾ ਪੁੱਤ ਕੁਛ ਕਹਿੰਦਾ ਹੈ, ਤਾਂ ਚੱਲ ਕਈ ਵਾਰੀ ਇਹ ਵੀ ਨਹੀਂ ਕਿਹਾ ਜਾਂਦਾ ਮੇਰਾ ਵੀ ਜਵਾਈ ਲੱਗਦਾ ਹੈ। ਮੈਂ ਮੈਂ ਪੁੱਛ ਲੈਣਾ, ਮੈਂ ਸਮਝਾ ਦਿੰਦਾ। ਅਸੀਂ ਤੁਹਾਨੂੰ ਦੇਖੇ
ਡੈਡੀ ਜੀ, ਮੈਂ ਤਾਂ ਇਹੀ ਗੱਲ ਕਹੀ ਹੈ ਜੀ ਵੀ ਜੇ ਜੇ ਸੀਰਾ 'ਚ ਕੋਈ ਕਮੀ ਹੈ ਤਾਂ ਮਾਸੀ ਜੀ ਦੱਸ ਦੇਣ, ਠੀਕ ਹੈ? ਜੇ ਮੇਰੇ 'ਚ ਕਮੀ ਹੈ ਤਾਂ ਤੁਸੀਂ ਹੁਣ ਮੂੰਹ ਤੇ ਬੈਠੇ ਹੋ, ਮੰਨ ਲਓ ਮੈਂ ਤਾਂ ਮਾਸੀ ਜੀ ਨਾਲ ਕੱਲੀ ਨਾਲ ਵੀ ਗੱਲ ਕਰੀ ਸੀ। ਚੱਲ ਹੁਣ ਅਸੀਂ ਵੀ ਫੋਨ।
ਉਹ ਪੁੱਤ ਕੋਈ ਨਾ, ਮੈਂ ਮੇਰੀ ਗੱਲ ਸੁਣਦੇ ਹੋ, ਕੋਈ ਨਾ ਕੋਈ ਗੱਲ ਤਾਂ ਹੁੰਦੀ ਹੈ। ਜੇ ਤੁਸੀਂ ਲੋਕਾਂ ਦੀਆਂ ਗੱਲਾਂ ਚ ਆਉਂਦੇ ਹੋ ਨਾ, ਤਾਂ ਮਾੜਾ ਜਿਹਾ ਘਰੇ ਗੜਬੜ ਹੁੰਦੀ ਹੈ। ਤੁਸੀਂ ਜੇ ਆਪ ਹੀ ਧਿਆਨ ਰੱਖੋ ਇਹਨਾਂ ਦਾ, ਇਹਨਾਂ ਨੇ ਸੁੱਤ ਕੀ ਲੁਕੋ ਕੇ ਰੱਖਣਾ ਯਾਰ, ਸਾਰਾ ਕੁਝ ਤੁਹਾਨੂੰ ਦੇ ਗਏ।
ਹਾਂਜੀ ਹਾਂਜੀ। ਫਿਰ ਡੈਡੀ ਜੀ, ਮੈਂ ਤਾਂ ਇਸੇ ਕਰਕੇ ਤੁਹਾਨੂੰ ਬੁਲਾਇਆ। ਦੇਖ, ਮਾਸੀ ਜੀ ਦਾ ਫੋਨ ਵੀ ਗਿਆ ਤੁਹਾਨੂੰ, ਦੇਖਾ ਅਸੀਂ ਵੀ ਤੁਹਾਨੂੰ ਦੱਸਤੀ ਸੀ ਗੱਲ ਹੈ ਨਾ ਵੀ ਚੱਲ ਤੁਸੀਂ ਆ ਗਏ, ਹੁਣ ਆਪਾਂ ਮੂੰਹੋਂ ਮੂੰਹ ਬੈਠੇ ਮਾਸੀ ਜੀ ਤੋਂ ਇੱਕ ਵਾਰੀ ਐ ਤਾਂ ਪਤਾ ਲੱਗੇ ਵੀ ਸਾਡੇ 'ਚ ਕਮੀ ਕੀ ਹੈ, ਕੋਈ ਗਲਤੀ ਸਾਡੇ ਤੋਂ ਕਿੱਥੇ ਹੋਈ ਹੈ।
ਹੂੰ ਮੈਂ ਉਹੀ ਗੱਲ ਕਰਨਾ, ਜਿਹੜੀ ਵੀ ਗੱਲ ਹੈ ਤੁਸੀਂ ਖੁੱਲ ਕੇ ਦੱਸ ਦਿਓ ਕੀ ਕਹਿੰਦੇ ਨੇ। ਕੋਈ ਨਾ, ਮੈਂ ਆਪ ਸਮਝਾ ਕੇ ਮੈਂ ਤੁਹਾਨੂੰ, ਜਿਹੜੀ ਤੁਸੀਂ ਅੱਡੂ ਅੱਡ ਵਾਲੀ ਗੱਲ ਕਰਦੇ ਹੋ ਨਾ, ਤੁਸੀਂ ਤੁਹਾਡੇ ਮਨ 'ਚ ਜਿਹੜਾ ਕੋਈ ਡਾਊਟ ਹੈ ਉਹ ਸਾਰਾ ਕੱਢ ਲਓ। ਮੈਂ ਦੇਖ ਤੁਹਾਡੀ ਗੱਲ ਸੁਣਨ ਆਇਆ, ਨਾ ਕਿ ਬੱਚਿਆਂ ਦੀ।
ਦੇਖੋ ਜੀ ਵੀਰ ਜੀ, ਮੈਂ ਤੁਹਾਨੂੰ ਫੋਨ ਤੇ ਵੀ ਬਾਹਲੀ ਦੱਸਣੀ ਨਹੀਂ ਚਾਹੀ ਗੱਲ ਵੀ ਚੱਲ ਜੇ ਆ ਜਾਣਗੇ ਤਾਂ ਮੈਂ ਦੱਸ ਦੂੰ ਜੇ ਕੋਈ ਮੈਨੂੰ।
ਹਾਂ,
ਧੰਨਵਾਦ ਤੁਹਾਡਾ, ਤੁਸੀਂ ਮੈਨੂੰ ਆਪਦਾ ਐ ਸਮਝਿਆ ਵੀ ਰਿਸ਼ਤੇਦਾਰ ਹੈ, ਤੁਸੀਂ ਆ ਗਏ।
ਬਿਲਕੁਲ ਬਿਲਕੁਲ।
ਪਰ ਗੱਲ ਮੈਨੂੰ ਐਂ ਦੱਸੋ, ਮੈਂ ਘਰ ਦੀ ਮਾਲਕਣਾ ਅੱਧ ਦੀ, ਮੈਂ ਸਾਰੇ ਦੀ ਨਹੀਂ ਕਹਿੰਦੀ।
ਬਿ- ਬਈ ਹਾਂ,
ਮੈਨੂੰ ਪੁੱਛ ਕੇ ਪੈਸੇ ਫੜੇ ਆ, ਠੇਕੇ ਵਾਲੇ ਤੋਂ ਸਾਰੇ ਪੈਸੇ ਫੜ ਕੇ ਚਲਾ ਦਿੰਦੇ ਨੇ।
ਕੋਈ ਸ਼ੱਕ ਨਹੀਂ।
ਮੈਨੂੰ ਮਗਰੋਂ ਪਤਾ ਲੱਗਦਾ ਵੀ ਪੈਸੇ ਤਾਂ ਉਹਦੇ ਚ ਥੋੜੇ ਜਿਹੇ ਰਹਿ ਗਏ।
ਵੀ ਇੰਨਾ ਕਿੱਡਾ ਕੁ ਖਰਚਾ ਹੈ, ਤਿੰਨ ਟੋਟਰੂਆਂ ਸੀ, ਪੈਸੇ ਜਾਂਦੇ ਕਿੱਥੇ ਨੇ?
ਜਾਂਦੇ ਆਪਾਂ ਪੁੱਛ ਵੀ ਲੈਂਦੇ ਆ, ਜੇ ਬੱਚੇ ਮੂਹਰੇ ਕੋਈ ਕੰਮ ਕਰਦੇ ਨੇ, ਖਰਚੇ ਹੁੰਦੇ ਵੀ ਨੇ। ਤੁਸੀਂ ਇਹਦੇ 'ਚ ਘਬਰਾਉਣ, ਤੁਸੀਂ ਬੈਠ ਕੇ ਗੱਲਬਾਤ ਕਰੋ।
ਹਾਂ ਪੁੱਛੋ।
ਕਿਉਂ ਬਈ ਕਿੱਧਰ ਗਏ?
ਡੈਡੀ ਜੀ ਗੱਲ ਪਤਾ ਕੀ ਹੈ ਜੀ, ਮੇਰੀ ਗੱਲ ਸੁਣੋ।
ਹਾਂ
ਹੁਣ ਆਪਾਂ ਨੇ ਦੋ ਸਾਲ ਹੋ ਗਏ ਗੁੜੀਆ ਵਿਆਹੀ ਨੂੰ, ਆਪਣਾ ਨਾ ਤਕਰੀਬਨ ਸਤਾਈ ਅਠਾਈ ਲੱਖ ਰੁਪਏ ਲੱਗਿਆ, ਪੱਚੀ ਲੱਖ ਤੋਂ ਉੱਤੇ ਲੱਗਿਆ, ਤੀਹ ਲੱਖ ਦੇ ਕੋਲੇ ਪਹੁੰਚ ਗਿਆ ਜੀ।
ਹਾਂ ਅੱਛਾ।
ਠੀਕ ਹੈ ਜੀ।
ਹਾਂ ਹਾਂ
ਉਦੋਂ ਗੁੜੀਆ ਵਿਆਹੀ ਸੀਗੀ, ਉਦੋਂ ਪਹਿਲਾਂ ਫਿਰ ਆਪਾਂ ਨੇ ਮਹੀਨਾ ਵੀਹ ਦਿਨ ਪਹਿਲਾਂ ਆਪਾਂ ਰੰਗ ਬੰਨ ਵੀ ਘਰ ਨੂੰ ਕਰਾਇਆ। ਬਾਕੀ ਜਿਹੜੀ ਡੇਲੀ ਆਪਣਾ ਡੇਲੀ ਕਹਿ ਲਈਏ ਜਾਂ ਮਹੀਨੇ ਦੇ ਕਹਿ ਲਈਏ, ਜਿਹੜਾ ਪੰਜਾਹ ਸੱਠ ਹਜ਼ਾਰ ਰੁਪਏ ਖਰਚਾ ਉਹ ਅਲੱਗ ਆ ਜੀ।
ਹੂੰ ਹੂੰ
ਮੈਂ ਮਾਸੀ ਨੇ ਮੈਨੂੰ ਇਹ ਗੱਲ ਕਹੀ, ਕਹਿੰਦੀ ਤੁਸੀਂ ਖਰਚਾ ਨਜਾਇਜ਼ ਕਰਦੇ ਹੋ। ਮੈਂ ਮਾਸੀ ਮੈਂ ਕੱਲੀ ਕੱਲੀ ਗੱਲ ਦੀ ਤੈਨੂੰ ਪਰਚੀ ਦੇ ਦੂੰਗਾ। ਔਰ ਦੂਜਾ ਗੱਲ ਇਹ ਹੈ ਜਿਹੜੀ ਜਿਹੜਾ ਵੀ ਕੋਈ ਕੰਮ ਕਰਨਾ, ਮੈਂ ਮੰਮੀ ਮਾਸੀ ਤੋਂ ਪੁੱਛੇ ਬਿਨਾਂ ਨਹੀਂ ਜਾਂਦਾ ਹੈਗਾ, ਹਰੇਕ ਕੰਮ ਇਹਨਾਂ ਨੂੰ ਦੱਸ ਕੇ ਜਾਣਾ। ਹੁਣ ਇਹਨਾਂ ਨੂੰ ਕੋਈ ਸ਼ੱਕ ਹੋ ਰਿਹਾ ਵੀ ਪਤਾ ਨਹੀਂ ਪੈਸੇ ਨਾ ਠੇਕੇ ਤੇ ਲੈ ਕੇ ਐਂ ਚਲਾਤੇ ਕਿਤੇ, ਫਿਰ ਤਾਂ ਖਾਂਦਾ ਮੈਂ ਨਹੀਂ, ਪੀਂਦਾ ਮੈਂ ਨਹੀਂ ਕੋਈ, ਇਹ ਵੀ ਗੱਲ ਹੁੰਦੀ ਆ।
ਹੂੰ ਹੂੰ
ਫਿਰ ਮੈਂ ਕਹਿੰਦਾ ਵੀ ਕੱਲਾ ਕੱਲਾ ਤੈਨੂੰ ਹਿਸਾਬ ਦੇ ਦੂੰਗਾ, ਕੋਈ ਟੈਨਸ਼ਨ ਨਾ ਲੈ।
ਇਹ ਗੱਲ ਭੈਣ ਜੀ ਇਹਦੀ ਵੀ ਸਹੀ ਹੈ, ਜਿਹੜੇ ਆਪਾਂ ਨੇ ਖਰਚੇ ਖੁੱਲੇ ਕਰ ਲਏ ਨਾ, ਆਪਾਂ ਜ਼ਿਆਦਾ ਵੱਡੇ ਵੱਡੇ ਖਰਚੇ ਵਧਾ ਲਏ, ਉਹ ਫਿਰ ਦੂਜੇ ਬੰਦੇ ਨੂੰ ਜਿਹੜਾ ਮੂਹਰੇ ਕਰਦਾ ਹੁੰਦਾ ਪਤਾ ਤਾਂ ਉਹ ਨਹੀਂ ਹੁੰਦਾ ਵੀ ਕਿੱਥੇ ਚਲੀ ਜਾਂਦਾ।
ਹਾਂਜੀ ਹਾਂਜੀ ਹਾਂਜੀ, ਉਹਨੂੰ ਹੁੰਦਾ ਜੀ। ਹਾਂਜੀ ਹਾਂਜੀ
ਹੁਣ ਇਹਨਾਂ ਨੂੰ ਇਹ ਪ- ਹੁੰਦੀ ਹੈ ਭਾਈ, ਸ਼ੱਕ ਜਾਂਦੀ ਹੈ ਹਾਂ ਵੀ ਇੰਨਾ ਪੈਸਾ ਕਿੱਧਰ ਹੈ।
ਹਾਂਜੀ ਹਾਂਜੀ, ਕਿੱਦਾਂ? ਹਾਂਜੀ
ਇਹ ਤਾਂ ਵੀਰ ਜੀ ਗੋਜੀ ਕਰਦੇ ਨੇ, ਗੋਜੀ ਦੋਨੇ ਜੀ।
ਦੇਖੋ ਆਹ ਤੁਹਾਡੇ ਸਾਹਮਣੇ ਉਹ
ਲੈ ਦੇਖ ਲੈ
ਆਹ ਪੂੰਜਾ ਜਿਹਾ ਕਰਵਾਇਆ ਈ, ਪੰਜ ਛੇ ਹਜ਼ਾਰ ਰੁਪਇਆ ਤਾਂ ਇਹ ਲਾਇਆ ਈ ਬੜੋ।
ਡੈਡੀ ਜੀ, ਮੈਂ ਬਾਲ ਰਵਾਉਣੇ ਕਰਾ ਦਿੱਤਾ, ਉਹਨਾਂ ਤੇ ਤਾਂ ਨਹੀਂ ਸਾਰੇ ਪੈਸੇ ਲੱਗ ਗਏ ਹੁਣ, ਉਹਦੇ ਤੇ ਚੱਲ ਚਾਰ ਪੰਜ ਹਜ਼ਾਰ ਰੁਪਏ ਲੱਗ ਗਿਆ।
ਹਾਂ
ਉਹ ਲਾਣੇਦਾਰ ਨਹੀਂ ਆਪਣੇ ਵਾਲਾ ਜ਼ਮਾਨਾ ਕੁਝ ਹੋਰ ਤੇ, ਹੁਣ ਤਾਂ ਸਾਰਾ ਕੁਝ ਜਵਾਕ ਕਰਦੇ ਨੇ, ਕਰਾਉਂਦੇ ਨੇ। ਹੁਣ ਮੇ- ਮੇਰੀਆਂ ਆਪਦੀਆਂ ਨੂੰਹਾਂ ਘਰੇ ਕੀ ਹਟਦੀਆਂ ਨੇ, ਸਮਝ ਗਿਆ?
ਮੈਥੋਂ ਤਾਂ ਵੀਰ ਜੀ ਦੇਖਿਆ ਨੀ ਜਾਂਦਾ ਇਹੋ ਜਿਹਾ ਕੰਮ।
ਹੁਣ ਤਾਂ ਜ਼ਮਾਨਾ, ਹੁਣ ਆਪਣੇ ਵਾਲਾ ਕੰਮ ਆ-
ਨਾ ਮੈਂ ਪੈਸਾ ਖਰਾਬ ਕਰਿਆ ਨਾ ਮੈਂ ਕਰਾਂ।
ਪਤਾ
ਉਹ
ਡੈਡੀ ਜੀ ਮੇਰੀ ਗੱਲ ਸੁਣੋ, ਅੱਜ ਜੇ ਇਹ ਕਰਵਾ ਕੇ ਆਈ ਹੈ ਨਾ ਇਹ ਪੋਨੀ ਪਾਣੀ ਰਿਬਾਉਂਡਿੰਗ ਵਗੈਰਾ, ਤਾਂ ਮਾਸੀ ਨੂੰ ਪੁੱਛ ਕੇ ਗਈ ਹੈ।
ਹੂੰ ਹੂੰ
ਜੇ ਇਹਨੂੰ ਪੁੱਛ ਲਓ ਉਹਦਾ ਬਾਗੋ ਬਾਗ ਖੁਸ਼ ਸੀਗੀ, ਕਹਿੰਦੀ ਮੇਰੀ ਨੂੰਹ ਨੂੰ ਐ ਖੁਸ਼ ਰੱਖਿਆ ਕਰ, ਐ ਕਰਿਆ ਕਰ।
ਹੂੰ
ਹੁਣ ਉਦੋਂ ਬਾਅਦ ਵਿੱਚ ਪਤਾ ਨਹੀਂ ਤਾਂ ਭਾਈ ਡੈਡੀ ਜੀ ਇਹਨੂੰ ਕੋਈ ਕੋਈ ਉਂਗਲ ਲਾ ਗਿਆ, ਕੋਈ ਚੱਕ ਹੈ ਕਿਸੇ ਦੀ ਤਰੀਕੇ ਤੇ, ਕੋਈ ਚਾਚੀ ਤਾਈ ਉਂਗਲ ਲਾ ਗਈ, ਪਤਾ ਨਹੀਂ ਕੀ ਹੈ ਕੀ ਨਹੀਂ।
ਹੂੰ
ਮਾਸੀ ਦਾ ਹੁਣ ਦੋ ਤਿੰਨ ਦਿਨਾਂ ਦੀ ਤਾਂ ਨਾ ਹੋਰੀ ਹੋਈ ਪਈ ਆ।
ਦੇਖ ਤੇਰੀ ਨੂੰਹ ਨਹੀਂ ਲਾਣੇਦਾਰ ਨਹੀਂ, ਇਹ ਤੇਰੀ ਧੀ ਬਣਾ ਕੇ ਤੈਨੂੰ ਰੱਖਣੀ ਪਊ। ਜੋ ਤੈਨੂੰ ਪੁੱਛ ਕੇ ਜਾਂਦੀ ਹੈ, ਖਰਚਾ ਦੇਖ ਮਾੜਾ ਮੋਟਾ ਹੋਊਗਾ। ਜਿਹੜੀ ਹੁਣ ਤੁਸੀਂ ਸਾਰੀ ਗੱਲ ਇੱਥੇ ਹੀ ਛੱਡੋ, ਮੇਰੀ ਗੱਲ ਮੈਂ ਆਹ ਸਾਰਾ ਦੇਖੋ ਹੋ ਗਿਆ, ਇਹ ਦੱਸੀ ਜਾਂਦਾ ਵੀ ਕਿਵੇਂ ਹਿਸਾਬ ਕਿਤਾਬ 'ਚ ਸਾਡਾ ਪੈਸਾ ਚੱਲਿਆ, ਕੀ ਹੋਇਆ। ਕੋਈ ਨਾ ਕੋਈ ਮਾੜੀ ਮੋਟੀ ਗੱਲ ਹੋਰ ਹੈ, ਮੈਂ ਕੱਲਿਆਂ ਨੂੰ ਬੈਠ ਕੇ ਸਮਝਾ ਦੂੰਗਾ। ਆਹ ਲੋਕ ਤਾਂ ਬਹੁਤ ਕੁਝ ਕਹਿਣਗੇ, ਤੂੰ ਅੱਡ ਹੋ ਜਾ, ਤੂੰ ਫਲਾਣਾ ਹੋ ਜਾ। ਤੇਰਾ ਜਿਵੇਂ ਰਿਸ਼ਤਾ ਨਿਭ ਰਿਹਾ ਹੈ, ਬਹੁਤ ਵਧੀਆ ਨਿਭ ਰਿਹਾ ਹੈ।
ਮੈਂ ਤਾਂ ਭਾਈ ਇੱਕ ਦੋ ਦਿਨ ਦੇਖੂੰ, ਬਾਲਾ ਤਾਂ ਮੈਥੋਂ ਦੇਖਿਆ ਨਹੀਂ ਜਾਂਦਾ।
ਹੂੰ
ਨਹੀਂ ਮੈਂ ਤਾਂ ਆਪਦੀਆਂ ਆਪ ਲਾ ਕੇ ਖਾ ਲੂੰ, ਮੇਰਾ ਠੇਕਾ ਨਾ ਫੜ ਕੇ ਲਿਆਵੇ ਮੇਰੇ ਹਿੱਸੇ ਦਾ, ਮੈਂ ਆਪ ਫੜੂੰ ਆਪਦਾ ਠੇਕਾ, ਮੈਂ ਜਿੱਥੇ ਮਰਜ਼ੀ ਚਲਾਵਾਂ, ਮੈਂ ਤਾਂ ਨੂਨ ਤੇਲ ਆਪਦਾ ਲਿਆਉਂ, ਮੈਨੂੰ ਤਾਂ ਲੋੜ ਨਹੀਂ।
ਕੋਈ ਨਾ। ਹਾਂ ਦੇਖ ਤੇਰੇ ਨਾਲ ਤੇਰੇ ਨਾਲ ਮੇਰਾ ਇਹ ਵੀ ਵਾਅਦਾ ਹੋ ਗਿਆ, ਜੇ ਇਹ ਹੁਣ ਲੀਹ ਤੇ ਨਾ ਆਏ, ਤੈਨੂੰ ਸਹੀ ਨਾ ਬੁਲਾਏ, ਤੂੰ ਮੈਨੂੰ ਫੋਨ ਕਰੀ, ਮੈਂ ਉਸੇ ਟਾਈਮ ਤੇ ਆਉਂਗਾ।
ਡੈਡੀ ਜੀ, ਇਹੋ ਜਿਹੀ ਤਾਂ ਗੱਲ ਹੀ ਨਹੀਂ ਹੈਗੀ ਮੰਮੀ ਨਾਲ ਕੋਈ ਵੀ, ਮੰਮੀ ਨੂੰ ਤਾਂ ਪਤਾ ਹੀ ਨਹੀਂ ਕੀ ਹੋਇਆ ਪਿਆ।
ਉਹ ਪੁੱਤ ਗੱਲ ਕਰਨੀ ਵੀ ਚਾਹੀਦੀ ਨਹੀਂ, ਸੋਤੋਂ ਕੁਛ ਕੀ ਇਹਨੇ ਲੁਕੋਇਆ, ਸਾਰਾ ਕੁਛ ਉਹਨੂੰ ਗਈ।
ਨਾ ਅਸੀਂ ਤਾਂ ਕਹਿੰਦੇ ਹਾਂ ਡੈਡੀ ਜੀ ਕੋਈ, ਅਸੀਂ ਤਾਂ ਇਹ ਗੱਲ ਕਹਿੰਦੇ ਵੀ ਮਾਸੀ ਵੀ ਗੱਲ ਕੀ ਹੋ ਗਈ, ਜਿਹੜਾ ਇੱਕੋ ਲੱਗਦੀ ਹੁਣ ਡੈਡੀ ਜੀ ਇੱਕ ਹਿੰਡ ਫੜ ਕੇ ਮਾਸੀ ਨੇ, ਮਾਸੀ ਦਾ ਕਹਿੰਦੇ ਅੱਡ ਕਰ ਦੋ।
ਹਾਂ ਕਦਰ ਕਰੋ ਪੁੱਤ,
ਹੁਣ ਤੁਸੀਂ ਇਹ ਦੱਸੋ ਡੈਡੀ ਵੀ ਸਾਰੇ ਪਿੰਡ ਦੇ ਵਿੱਚ ਕੀ ਕਹਿਣਗੇ ਲੋਕ ਵੀ ਪਤਾ ਨਹੀਂ ਜੇਪੀ 'ਚ ਕੋਈ ਕਮੀ ਸੀ ਵੀ ਜਿਹੜਾ ਉਹਨੇ ਮਾਸੀ ਅੱਡ ਕਰਤੀ।
ਮੈਂ ਸਮਝਾ ਦੂੰ ਇਹਨਾਂ ਨੂੰ, ਕੋਈ ਅੱਡ ਨਹੀਂ ਹੋਣਾ। ਜਿਹੜਾ ਖਰਚਾ ਹੁੰਦਾ ਪੁੱਤ ਨਾਲ ਦੀਆਂ ਤੁਸੀਂ ਦੱਸਿਆ ਕਰੋ ਇਹਨੂੰ, ਦੱਸਿਆ ਕਰੋ ਇਹਨਾਂ ਨੂੰ, ਦੱਸਿਆ ਕਰੋ ਵੀ ਹੁਣ ਇੱਦਾਂ ਇੰਨੇ ਪੈਸੇ ਇੰਨੇ ਲੱਗਣਗੇ।
ਬਸ ਠੀਕ ਹੈ ਡੈਡੀ, ਕੋਈ ਗੱਲ ਨਹੀਂ। ਮੈਂ ਤਾਂ ਮੇਰੇ ਕੋਲ ਤਾਂ ਡੈਡੀ ਕੱਲੀ ਕੱਲੀ ਕਲਮ ਪਈ ਹੈ, ਅੱਜ ਵੀ ਪਈ ਹੈ। ਇਹ ਨਹੀਂ ਮੈਂ ਗੱਲ ਕਹਿੰਦਾ ਵੀ ਰਫਾ ਦਫਾ ਹੋ ਗਿਆ।
ਹਾਂ
ਮੈਂ ਤਾਂ ਇਹ ਮੇਰੀ ਗੱਲ ਤੁਹਾਡੇ ਹੁੰਦੇ ਪਰਚੀਆਂ ਫਰੋ, ਤੁਹਾਡੇ ਹੁੰਦੇ ਫਰੋਲ ਨੇ ਨਹੀਂ, ਅੱਜ ਸ਼ਾਮ ਨੂੰ ਸਾਰੀਆਂ ਪਰਚੀਆਂ ਇਹਨੂੰ ਕੱਲੀ ਕੱਲੀ ਲਿਖਤ ਉਹ ਦਿਖਾ ਦੂੰਗਾ।
ਨਹੀਂ ਹੂੰ ਹੂੰ ਹੂੰ
ਫਿਰ ਮੈਂ ਇਹ ਵੀ ਗੱਲ ਕਰੀ ਡੈਡੀ ਵੀ ਮੈਂ ਭੈਣ ਨੂੰ ਬੁਲਾ ਲੈਣਾ ਪ੍ਰੀਤ ਨੂੰ, ਠੀਕ ਹੈ, ਉਹਦੇ ਹੁੰਦੇ ਚੱਲ ਕੋਈ ਗੱਲ ਨੀ, ਉਹਨੂੰ ਮੈਂ ਲੈ ਆਉਂਗਾ।
ਹਾਂ ਹੂੰ
ਮੈਂ ਕਹਿੰਦਾ ਉੱਥੇ ਗੱਲ ਕਰਕੇ ਆਉਣੀ ਹੈ ਕੋਈ, ਮੈਂ ਉਹਨੂੰ ਲੈ ਆਉਂਗਾ, ਲਿਆ ਕੇ ਮੈਂ ਮੰਮੀ ਦੇ ਹੁੰਦੇ ਬਿਠਾ ਦੂੰ, ਉਹ ਵੀ ਪੜ੍ਹੀ ਲਿਖੀ ਹੈ, ਵੀ ਆਹ ਭਾਵੇਂ ਪਰਚੀਆਂ ਨੇ ਕੀ ਕੀ ਤੇਰੇ ਵਿਆਹ ਤੇ ਲੱਗਿਆ, ਕੀ ਬਾਅਦ ਚ ਲੱਗਿਆ, ਹੁਣ ਤੱਕ ਦਾ ਮੈਂ ਸਾਰਾ ਹਿਸਾਬ ਦੇ ਦੂੰਗਾ।
ਹੂੰ ਕੋਈ ਨਾ ਕੋਈ ਨਾ, ਘਬਰਾਉਣ ਵਾਲੀ ਗੱਲ ਨਹੀਂ, ਮੁੰਡਾ ਸਿਆਣਾ ਤੇਰਾ ਸਾਰਾ ਕੁਝ ਆਪਣਾ।
ਜੇ ਤਾਂ ਆਪਾਂ ਹਿਸਾਬ ਤੋਂ ਭੱਜੀਏ ਫਿਰ ਤਾਂ ਆਪਾਂ ਮਾੜੀ ਗੱਲ ਹੈ।
ਇਹ ਛੋਟੀਆਂ ਛੋਟੀਆਂ ਗੱਲਾਂ ਹੀ ਨੇ ਜਿਹੜੇ ਸੋਨੂੰ ਕਹਿੰਦਾ ਗਲਤ ਫਹਿਮੀਆਂ ਲੋਕਾਂ ਨੇ ਕੁਛ ਪਾਤੀ, ਇਹ ਤੋਂ ਤੁਸੀਂ ਪਾਸਾ ਵੱਟੋ, ਤੁਹਾਡਾ ਘਰ ਬਚ ਰਹੂਗਾ। ਬਹੁਤ ਵਧੀਆ, ਤੁਹਾਡਾ ਸਾਰਾ ਸਰਕਲ ਠੀਕ ਚੱਲਦਾ ਹੈ।
ਹਾਂਜੀ
ਡੈਡੀ ਜੀ, ਅਸੀਂ ਘਰ ਦੇ ਵਿੱਚ ਤਿੰਨ ਮੈਂਬਰ ਆ, ਤਿੰਨੇ ਵਧੀਆ ਹੱਸ ਖੇਡ ਕੇ ਬਹਿੰਦੇ ਸੀ। ਪਤਾ ਨਹੀਂ ਮੰਮੀ ਨੂੰ ਤਾਂ ਕੀ ਦਿਮਾਗ ਤੇ ਚੜੀ ਹੋਈ ਆ ਗੱਲ, ਕੀ ਨਾ ਚੜੀ।
ਪੁੱਤ ਹਾਂ, ਹੱਸ ਚਾਹੀਦਾ ਹੀ ਹੈ ਹੱਸ ਖੇਡ ਕੇ
ਹੋਇਆ ਡੈਡੀ ਜੀ, ਆਪਾਂ ਪਿਛਲੇ ਹਫਤੇ ਦੇ ਹੀ ਹੈ।
ਹਾਂ, ਜੇ ਕੋਈ ਮੇਰੇ 'ਚ ਕਮੀ ਆ, ਮੰਮੀ ਤੁਹਾਡੇ ਸਾਹਮਣੇ ਦੱਸ ਸਕਦੀ ਆ।
ਰਹਿਣਾ ਹੈ। ਹਾਂ, ਮੈਂ ਉਹੀ ਗੱਲ ਕਿ
ਮੈਂ ਤਾਂ ਕਿਸੇ ਨੂੰ ਕੁਛ ਨਹੀਂ ਦੱਸਦੀ, ਮੈਂ ਕਿਸੇ ਨੂੰ ਚੰਗਾ ਨਹੀਂ ਕਹਿੰਦੀ, ਮਾੜਾ ਨਹੀਂ ਕਹਿੰਦੀ, ਮੇਰਾ ਖਹਿੜਾ ਛੱਡੋ। ਆਹ ਇਧਰਲੇ ਦੋ ਕਮਰਿਆਂ 'ਚ ਭਾਈ ਮੈਂ ਰਹਿ ਲੂੰਗੀ, ਉੱਧਰ ਸਮਾਨ ਪਿਆ, ਇੱਧਰ ਮੈਂ ਖੜ ਬਹਿ ਜਾ ਕਰੂੰਗੀ ਬਸ।
ਤੂੰ ਗੁੱਸੇ ਨੂੰ ਮਾਰ, ਜਿਹੜੀ ਤੇਰੇ ਨਾਲ ਗੱਲ ਮੈਂ ਕਰ ਲਈ, ਮੈਂ ਜਵਾਕਾਂ ਦਾ ਜ਼ਿੰਮੇਵਾਰ ਮੈਂ ਆ। ਸਮਝ? ਐਦੂ ਬਾਅਦ ਜਿਹੜੀ ਕੋਈ ਦੁੱਖ ਤਕਲੀਫ ਹੋਊ ਤੂੰ ਮੈਨੂੰ ਫੋਨ ਕਰੀ, ਮੈਂ ਨਾਲ ਦੀ ਨਾਲ ਮੈਂ ਆ ਕੇ ਉਸ ਤੋਂ ਬਾਅਦ ਮੈਂ ਸਭ ਕੁਝ ਕਰ ਦੂੰ।
ਮੈਂ ਤਾਂ ਦੋ ਦਿਨ ਦਿੱਤੇ, ਦੋ ਦਿਨਾਂ 'ਚ ਮੈਨੂੰ ਕੋਈ ਗੱਲ ਠੀਕ ਲੱਗੀ ਤਾਂ ਠੀਕ ਹੈ, ਨਹੀਂ ਮੈਂ ਤਾਂ ਆਪਦੀਆਂ ਲਾ ਕੇ ਖਾ ਲਊਂ।
ਕੋਈ ਨਾ, ਹਾਂ ਉਹ ਠੀਕ ਹੀ ਹੋਊ, ਪਰਮਾਤਮਾ ਕਰੂ ਠੀਕ ਹੋਊ।
ਆਪ ਕੋਈ ਗੱਲ ਨੀ, ਠੀਕ ਹੀ ਹੋਊ ਮਾਸੀ, ਤੈਨੂੰ ਕੱਲੀ ਕੱਲੀ ਕਲਮ ਦਾ ਹਿਸਾਬ ਦੇ ਦੂੰ, ਜੇ ਕਿਤੇ ਕੋਈ ਕਮੀ ਲੱਗੀ ਤਾਂ ਫਿਰ ਤੂੰ ਜਿਵੇਂ ਮਰਜ਼ੀ ਕਰ ਲੈ, ਠੀਕ ਹੈ ਡੈਡੀ?
ਹਾਂ ਬਸ ਆਪਾਂ ਠੀਕ ਵੀ ਆਪਾਂ ਨੇ ਕਰਨਾ, ਗਲਤ ਵੀ ਆਪਾਂ ਨੇ ਕਰਨਾ
ਹਾਂ
ਚੱਲ ਮੈਂ ਚਾਹ
ਹੁੰਦਾ।
ਹਾਂ, ਤੁਸੀਂ
ਬਣਾ ਲਾਂ ਫਿਰ।
ਅੱਜ ਜਵਾਕਾਂ ਨੂੰ ਮੈਂ ਸਮਝਾਤਾ, ਕੋਈ ਗੱਲ ਨਹੀਂ ਹੈਗੀ।
ਚਾਹ ਬਣਾ ਕੇ ਲਿਆਓ, ਚਾਹ ਬਣਾ ਕੇ ਲਿਆਓ।
ਚੱਲ ਪੁੱਤ ਕਰੋ ਕੰਮ, ਕੋਈ ਨਾ ਤੁਸੀਂ ਕਰੋ।
ਹਾਂ ਜਾ, ਕੋਈ ਗੱਲ ਨੀ ਡੈਡੀ, ਤੁਸੀਂ ਆ ਜਾਓ ਉੱਧਰ, ਮਾਸੀ ਤੁਸੀਂ ਵੀ ਆ ਜਾਓ ਉੱਧਰ, ਆ ਜਾਓ ਉੱਧਰ ਬੈਠੋ, ਆਪਾਂ ਚਾਹ ਪੀਂਦੇ ਆ। ਆ ਜਾਓ, ਕੋਈ ਗੱਲ, ਹਾਂ ਆ ਜਾਓ,
ਉਹ ਚਲ ਪੁੱਤ ਫਿਰ ਮੈਂ ਤਾਂ ਆਪ ਉਹਦੀ ਫੋਨ ਸੁਣ ਕੇ
ਤੁਸੀਂ ਪੀ ਲਓ ਭਾਈ, ਮੈਂ ਨਾ ਮੈਂ ਤਾਂ
ਆ ਜਾਓ। ਨਹੀਂ ਨਹੀਂ, ਆ ਜਾ, ਆ ਜਾ।
ਆ।
ਉਹ ਨਹੀਂ
ਤੇਜ਼ਾਬ ਬਣੂ।
ਕੋਈ ਨਾ ਕੋਈ ਨਾ ਪੀਓ, ਆ ਜਾਓ ਆ ਜਾਓ, ਚਾਹ ਪਾਣੀ ਪੀਨੇ ਬੈਠੋ, ਆ ਜਾਓ।
ਤੇਜ਼ਾਬ ਕੋਈ ਗੱਲ ਨਹੀਂ ਬਣਦਾ, ਤੂੰ ਆ ਖੜੀ ਹੋ। ਆਹੋ ਤੇਜ਼ਾਬ ਬਣਦਾ ਹੁਣ ਇੱਕੋ ਲੱਤ ਤੇਰੇ ਤੇਜ਼ਾਬ ਬਣਨ ਲੱਗ ਗਿਆ।
ਹੂੰ ਲੈ ਮੇਰੀ ਗੱਲ ਸੁਣ ਲਓ ਪੁੱਤ ਇੱਕ ਹੁਣ।
ਹਾਂਜੀ ਹਾਂਜੀ
ਦੇਖ ਸਾਰੀ ਮੈਂ ਤੁਹਾਡੀ ਮਾਸੀ ਨਾਲ ਗੱਲ ਕਰ ਲਈ, ਮੈਂ ਸਾਰੀ ਗੱਲ ਸਮਝ ਚੁੱਕਿਆ।
ਹਾਂਜੀ ਹਾਂਜੀ
ਹਾਂਜੀ ਡੈਡੀ।
ਇਹ ਇਹਦੇ ਵਿੱਚ ਕੀ ਹੈ ਨਾ, ਕਿਸੇ ਨਾ ਕਿਸੇ ਦੀ ਉਂਗਲ ਲੱਗੀ ਹੋਈ ਹੈ ਬੁੜੀ ਤੁਹਾਡੀ।
ਹਾਂ ਚੱਕ ਹੈ ਡੈਡੀ ਕਿਸੇ ਨਾ ਕਿਸੇ ਦੀ, ਇਹਦਾ ਦੋ ਦਿਨਾਂ 'ਚ ਹੀ ਬਦਲ ਗਈ ਡੈਡੀ, ਹੋਰ ਹੀ ਹੋ ਗਿਆ।
ਹਾਂ ਪੁੱਤ ਠੀਕ ਹੈ, ਮੈਂ ਹਾਂ ਆ ਹੁਣ ਤੋਂ ਉਂਗਲ ਤੂੰ ਵਧੀਆ ਰਿਹਾ, ਇਹਦਾ ਹਿਸਾਬ ਕਿਤਾਬ ਦੀਆਂ ਗੱਲਾਂ ਸਾਹਮਣੇ ਦੱਸਤੀਆਂ, ਫਿਰ ਨਹੀਂ ਅਗਲਾ ਕਹਿੰਦਾ ਯਾਰ ਆਪਣੀ ਕੁੜੀ ਦੇ ਜਮਾਈ ਦਾ ਪੱਖ ਪੂਰ ਗਿਆ।
ਹਾਂਜੀ ਬੌਰ ਗਿਆ। ਹਾਂਜੀ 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 ਹਾਂਜੀ
ਜਿਹੜਾ ਸਾਰਾ ਕੁਝ ਦੱਸਤਾ ਕਿ ਨਾ ਇਹ ਇਹਦੇ ਨਾਲ ਹੋਈ ਗੱਲ ਠੀਕ ਹੋਣਾ। ਦੇਖ ਪੁੱਤ ਮੈਂ ਤੈਨੂੰ ਸਮਝਾਉਣਾ, ਇਹ ਇਹ ਹੁਣ ਐਦੂ ਬਾਅਦ ਕਿ ਦੇਖਨੇ ਕਿ ਮੈਂ ਦੋ ਦੋ ਦਿਨ ਦੇਖਦੀ ਆ,
ਹਾਂਜੀ ਡੈਡੀ।
ਹਾਂਜੀ ਹਾਂਜੀ
ਹਾਂਜੀ,
ਦੋ ਦਿਨਾਂ ਤੋਂ ਬਾਅਦ ਪੁੱਤ ਮੇਰੇ ਕੋਲ ਫੋਨ ਆਈ ਜਾਣਾ ਚਾਹੀਦਾ ਵੀ ਇਹ ਆਪ ਫੋਨ ਕਰਨ ਵੀ ਸਾਰਾ ਕੁਝ ਠੀਕ ਹੈ।
ਹਾਂਜੀ ਹਾਂਜੀ।
ਠੀਕ ਹੈ ਡੈਡੀ।
ਤੈਨੂੰ ਚਾਹੇ ਕੁਛ ਕਹੀ ਜਾਵੇ, ਤੈਂ ਬਸ ਤੈਂ ਇਹਦੀ ਮਾਂ ਬਣਾ ਕੇ ਬਸ ਇਹ ਰੱਖਣੀ ਹੈ ਵੀ ਜਿੱਥੇ ਇਹਨੂੰ ਕੋਈ ਕੰਮ ਨੂੰ ਨਾ ਕਹੋ, ਕੋਈ ਕਾਰਨ ਨਾ ਕਹੋ, ਇਹਨੂੰ ਜਿੱਥੇ ਜਲ ਪਾਣੀ ਮੰਗਦੀ ਹੈ ਉੱਥੇ ਉਹ ਕਰੋ।
ਡੈਡੀ ਜੀ, ਮੈਂ ਤਾਂ ਕਹਿੰਦੀ ਨਹੀਂ ਕਿਸੇ ਕੰਮ ਨੂੰ, ਆ ਬੈਠੇ ਨੇ ਮੂੰਹ ਤੇ ਪੁੱਛ ਲਓ ਇਹਨਾਂ ਨੂੰ। ਜੇ ਮੈਂ ਕਹੂੰਗੀ ਵੀ ਮੰਮੀ ਤੂੰ ਇੱਥੇ ਬੈਠਣ ਤਾਂ ਇੱਥੇ ਬੈਠੀ ਰਹਿੰਦੀ ਹੈਗੀ।
ਹਾਂ
ਹੁਣ ਮੈਨੂੰ ਕਹਿੰਦੀ, ਅੱਜ ਸਵੇਰੇ ਦੀ ਗੱਲ ਦੱਸਾਂ ਤੁਹਾਨੂੰ, ਕਹਿੰਦੀ ਹੈ ਕਿ ਮੈਥੋਂ ਨੀ ਵੀਰਾ ਤੁਹਾਡੇ ਕੱਪੜੇ ਕੁੱਪੜੇ ਧੋਤੇ ਜਾਂਦੇ।
ਹੂੰ
ਮੈਂ ਤਾਂ ਦੇਖ ਕੇ ਸੁਣ ਕੇ ਗੱਲ ਐ ਲੱਗਿਆ ਝਟਕਾ ਪੂਰਾ ਵੀ ਇਹ ਕੀ ਹੋ ਗਿਆ ਬਿੰਦ ਝਟਕੇ।
ਉਹ ਕੋਈ ਨਾ ਪੁੱਤ, ਇਹ ਵੀ ਹੁੰਦਾ।
ਅੱਗੇ ਤਾਂ ਡੈਡੀ ਪਤਾ ਕੀ ਸੀਗਾ ਜੀ, ਅੱਗੇ ਤਾਂ ਨਾ ਆਪੇ ਮਰ ਗਈ ਲੈ ਲੈ ਇਹਨੂੰ ਸਮਕਾ ਘੱਟ ਕਰਨ ਦੇ ਕੰਮ,
ਹੂੰ
ਹਾਂ,
ਜੇ ਇੱਕ ਨਾ ਕੰਮ ਕੋਈ ਪਿਆ ਹੋਊ ਇਹਨੂੰ ਕਹੂਗੀ ਤੂੰ ਰੋਟੀਆਂ ਪਕਾ ਲੈ, ਮੈਂ ਆਹ ਕਰ ਲੈਂਦੀ ਆ।
ਮੈਨੂੰ ਪਤਾ ਹੈ, ਐਂ ਤਾਂ ਹਿੰਮਤ ਵਾਲੀ ਹੈ, ਹਿੰਮਤ ਵਾਲੀ ਹੈ ਨਾ, ਹਿੰਮਤ ਵਾਲੀ।
ਇਹ ਹੁਣ ਜਦੋਂ ਮਤਲਬ ਹਾਂ ਹਿੰਮਤ ਵਾਲੀ ਆ ਬਥੇਰਾ, ਤੇ ਗੱਲ ਇਹ ਆ ਵੀ ਜਦੋਂ ਹੁਣ ਚੱਕ ਚ ਕਿਸੇ ਦੀ ਚ ਹੁਣ ਹਾਂ ਹੁਣ ਦੋ ਚਾਰ ਆ ਪਿਛਲੇ ਹਫਤੇ ਦਾ ਕੁਝ ਹੋਇਆ ਨਾ, ਮੈਂ ਆਇਆ ਕੋਈ ਘਰੇ ਤਾਂ ਨਹੀਂ ਕੋਈ ਇੱਧਰੋਂ ਦੂਜੇ ਤਾਂ ਤਾਈ ਆ ਗਈ ਕਿਤੇ, ਉਹ ਥੋੜੀ ਜਿਹੀ ਖਰਾਬ ਹੈ ਕਿਤੇ ਉਂਗਲਾਂ ਲੱਗ ਗਈ ਹੋਵੇ ਕੋਈ।
ਹਾਂ ਪਹਿਲਾਂ ਹਾਂ ਭਾਈ ਪਿਛਲੇ ਹਫ਼ਤੇ ਦਾ ਤੁਹਾਡਾ ਮੈਨੂੰ ਪਤਾ ਹੈ
ਨਾ ਨਿੱਕੀ ਆਈ ਸੀ, ਹੋਰ ਤਾਂ ਘਰੇ ਕੋਈ ਮੇਰੇ ਮਗਰੋਂ ਕੋਈ ਆਇਆ ਹੋਵੇ ਕਹਿ ਨਹੀਂ ਸਕਦੀ ਜੀ ਮੇਰੇ ਹੁੰਦੇ।
ਪੁੱਤ, ਲੋਕ ਤਾਂ ਮੈਂ ਸਮਝਦਾ ਉਂਗਲਾਂ ਲਾਉਣਗੇ, ਕੋਈ ਕੁਛ ਲਾਈ ਜਾਂਦਾ ਹੈ।
ਹਾਂਜੀ ਹਾਂਜੀ
ਹੁਣ ਤੁਸੀਂ ਨੇ ਇਸ ਗੱਲ ਦੀ ਸਮਝ ਰੱਖਣੀ ਹੈ, ਪਹਿਲਾਂ ਤਾਂ ਇਹ ਧਿਆਨ ਦੇਖੋ, ਅੱਧੀ ਜਾਇਦਾਦ ਤਾਂ ਤੁਹਾਡੀ ਜਾਊਗੀ ਜਾਊਗੀ, ਉਹ ਚਲੋ ਜਾਇਦਾਦ ਨੂੰ ਮਾਰੋ ਗੋਲੀ, ਪੁੱਤ ਬੇਇੱਜ਼ਤੀ ਹੁੰਦੀ ਹੈ।
ਹਾਂਜੀ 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 ਹਾਂਜੀ
ਅਗਲਾ ਕਹਿੰਦਾ ਯਾਰ ਸਰਪੰਚ ਦੀ ਕੁੜੀ ਸੀ, ਉਹ ਵੀ ਇਕੱਲਾ ਕੱਲਾ ਜਿਹੜਾ ਜਮਾਈ ਸੀ ਉਹ ਲੈ ਬੁੜੀ ਨੂੰ ਆਰਡਰ ਕਰਕੇ ਅੱਡ- ਅੱਡ ਹੋਏ ਬੈਠੇ ਨੇ।
ਹਾਂਜੀ ਡੈਡੀ,
ਅੱਡ ਹੋਏ ਬੈਠੇ ਨੇ।
ਅਸੀਂ ਪੁੱਤ ਦੇਖਦੇ ਹਾਂ ਜਦੋਂ ਘਰ ਖਰਾਬ ਹੁੰਦੇ, ਮੈਂ ਰੋਜ਼ ਸਰਪੰਚੀ ਦੇ ਇਸੇ ਕੰਮਾਂ 'ਚ ਰਹਿਣਾ, ਆਹ ਥਾਣਿਆਂ 'ਚ ਸਾਤੋਂ ਇਹੀ ਕੇਸ ਨਹੀਂ ਮੁੱਕਦੇ, ਬਸ ਸਾਰੇ ਦੋ ਉਹਦੇ।
ਬਿਲਕੁਲ ਬਿਲਕੁਲ, ਹਾਂਜੀ ਡੈਡੀ, ਬਿਲਕੁਲ ਬਿਲਕੁਲ ਜੀ,
ਇਹ ਜਿਹੜੇ ਲੋਕ ਆਪਦੀ ਧੀ ਨੂੰ ਆਪਣੇ ਜਵਾਈ ਨੂੰ ਸਮਝਾਉਂਦੇ ਨਹੀਂ ਨਾ, ਸੁਝਾ
ਹਾਂਜੀ ਹਾਂਜੀ,
ਸਹੀ ਗੱਲ ਹੈ ਡੈਡੀ।
ਦਿੰਦੇ ਨਹੀਂ ਹੈਗੇ, ਇਹ ਉਹਨਾਂ ਉਹਨਾਂ ਦੇ ਘਰੇ ਪੰਗੇ ਪੈਂਦੇ ਨੇ ਪੁੱਤ।
ਹਾਂਜੀ
ਬਿਲਕੁਲ ਬਿਲਕੁਲ ਡੈਡੀ,
ਹਾਂਜੀ
ਤੁਸੀਂ ਆਪਦਾ ਸਮਝਦੇ ਨਹੀਂ ਚੱਲੋ, ਤੁਸੀਂ ਬਸ ਇਹ ਤੋਂ ਬਾਅਦ ਕਹਿੰਦੇ ਠੀਕ ਹੈ ਮੰਮੀ ਚੱਲ ਜਿਹੜਾ ਕੁਛ ਹੋਗਾ ਸਾਤੋਂ ਗਲਤੀ ਹੋ ਗਈ, ਸਮਝ।
ਹਾਂਜੀ। ਨਾ ਮੈਂ ਤਾਂ ਦੇਖੋ ਡੈਡੀ ਤੁਹਾਡੇ ਸਾਹਮਣੇ ਕਹਿਦਾ, ਮੈਂ ਤਾਂ ਅੱਜ ਵੀ ਕਹਿੰਦਾ ਮੇਰੇ ਕੋਲ ਤਾਂ ਨਾ ਕੱਲੀ ਕੱਲੀ ਕਲਮ ਪਈ ਆ ਜੀ।
ਹਾਂ
ਮੈਂ ਇਕੱਲਾ ਇਹ ਨਹੀਂ ਹੈਗਾ ਡੈਡੀ ਵੀ ਆਪਾਂ ਇਕੱਲਾ ਖਰਚਾ ਕਰਤਾ ਜਾਂ ਹੋ ਗਿਆ, ਮੈਂ ਉਹੀ ਕਹਿਦਾ ਵੀ ਉੱਥੇ ਤੀਹ ਲੱਖ ਲੱਗ ਗਿਆ, ਉੱਥੇ ਵੀਹ ਲੱਖ ਲੱਗ ਗਿਆ।
ਹਾਂ ਹੂੰ ਮੈਨੂੰ
ਮੈਂ ਤਾਂ ਕੱਲੀ ਕੱਲੀ ਕਲਮ ਲਿਖ ਗਿਆ। ਹੁਣ ਮੈਂ ਹੱਥ ਨੇ ਇਹਨੂੰ ਬਿਠਾ ਕੇ, ਠੀਕ ਹੈ ਜੀ, ਮਾਸੀ ਨੂੰ ਮੈਂ ਕੱਲੀ ਕੱਲੀ ਕਲਮ ਦਾ ਇਹਨੂੰ ਹਿਸਾਬ ਦੇ ਦੂੰਗਾ।
ਹਾਂ ਹੂੰ
ਜੇ ਫਿਰ ਵੀ ਨਾ ਉਹ ਹੋਈ ਤਾਂ ਮੈਂ ਭੈਣ ਨੂੰ ਲਿਆਉਂਗਾ ਜਾ ਕੇ, ਭੈਣ ਦੇ ਹੁੰਦੇ ਮੈਂ ਸਾਰੀ ਗੱਲ ਕਰ ਲਵਾਂ।
ਹੂੰ ਐਂ ਤਾਂ ਉਹ ਮੇਰੀ ਗੱਲ ਮੰਨਦੀ ਐ ਤੇ ਤੋਂ ਕੋਈ ਹਿਸਾਬ ਨਹੀਂ ਪੁੱਛਦੀ, ਕਿਤਾਬ ਨਹੀਂ ਪੁੱਛਦੀ। ਤੁਸੀਂ ਹੁਣ ਅਗਲਾ ਕੰਮ ਵਿਚਾਰੋ ਤੇ ਦੂਜੇ ਨੰਬਰ ਤੇ ਪੁੱਤ ਇਹ ਧਿਆਨ ਰੱਖੋ, ਜਿਹੜੀਆਂ ਬੁੜੀਆਂ ਆਮ ਆਉਂਦੀਆਂ ਕਰਦੀਆਂ ਨੇ ਕਿ ਨਾ, ਆਪ ਤਾਂ
ਬਸ ਕੋਈ ਗੱਲ ਨਹੀਂ ਜੀ।
ਹਾਂਜੀ ਡੈਡੀ।
ਧਿਆਨ ਰੱਖਣਾ ਤਾਂ ਬਿਰਕ ਰੱਖੋ, ਸਮਝ ਲੈ। ਇਹ ਜਦੋਂ ਲੋਕ ਬਹੁਤ ਕੁਛ ਤੈਨੂੰ ਵੀ ਬਥੇਰੀਆਂ ਕਹਿਣਗੀਆਂ ਕਿ ਹਾਂ
ਹਾਂ ਹਾਂਜੀ ਹਾਂਜੀ ਹਾਂਜੀ,
ਡੈਡੀ, ਮੈਂ ਤਾਂ ਗੱਲ ਕਿਸੇ ਦੀ ਸੁਣਦੀ ਕੋਈ ਨਹੀਂ ਹੈਗੀ ਹਨਾ। ਮੈਂ ਮੇਰੀ ਮਾਂ ਤੋਂ ਬਿਨਾਂ ਕਿਸੇ ਨਾਲ ਹੋਰ ਬਾਈ ਹੈ ਤਾਂ ਗੱਲ ਕਰਦੀ ਨਹੀਂ ਬਾਈ ਜ਼ਿਆਦਾ, ਠੀਕ ਹੈ?
ਨਾ ਠੀਕ ਹੈ ਪੁੱਤ, ਕਰਨੀ ਕਰਨੀ ਵੀ ਚਾਹੀਦੀ ਆ
ਬਸ ਮੇਰਾ ਕੰਮ ਤੀਕਰ ਧਿਆਨ ਰਹਿੰਦਾ ਗਾ, ਬਾਕੀ ਇਹਨਾਂ ਨੂੰ ਪਤਾ ਹੀ ਆ, ਅੰਦਰੋਂ
ਨਾ।
ਬਿਲਕੁਲ ਬਿਲਕੁਲ ਬਿਲਕੁਲ,
ਬਾਹਰ ਮੈਂ ਜਾਂਦੀ ਕੋਈ ਨਹੀਂ।
ਬਸ ਤੁਸੀਂ ਇਸ ਗੱਲ ਦਾ ਹੁਣ ਠੀਕ ਹੈ, ਹੁਣ ਮੈਨੂੰ ਜੇ ਸ਼ਿਕਾਇਤ ਨਹੀਂ ਹੋਣੀ ਚਾਹੀਦੀ।
ਹਾਂ ਠੀਕ ਹੈ ਡੈਡੀ।
ਦੇਖੋ ਮੇਰੇ ਕੋਲ ਮੇਰੇ ਕੋਲ ਟਾਈਮ ਹੁਣ ਥੋੜਾ ਜਿਹਾ ਘੱਟ ਹੈ ਤੇ ਚੱਲਿਆ, ਕੋਈ ਗੱਲ ਨਹੀਂ, ਮੈਂ ਫੋਨ
ਨਾ ਕੋਈ ਗੱਲ ਨਹੀਂ ਡੈਡੀ, ਨਾ ਨਾ ਕੋਈ ਗੱਲ ਨਹੀਂ। ਰੋਟੀ ਬਣਾ ਲਾਂਗਾ ਅਸੀਂ ਨਾ ਡੈਡੀ ਵਾਸਤੇ,
ਠੀਕ ਹੈ ਡੈਡੀ, ਦੋ ਮਿੰਟ ਲੱਗਣਗੇ।
ਨਹੀਂ ਪੁੱਤ, ਮੈਂ ਰੋਟੀ ਨਹੀਂ ਖਾਣੀ। ਨਹੀਂ ਬੜੇ ਨਹੀਂ ਨਹੀਂ ਪੁੱਤ, ਗਾਹਾਂ ਪਤਾ ਕੀ ਹੈ, ਬਹੁਤ ਮੈਂ ਖਿੱਚ ਦੇ ਨਾਲ ਹੀ ਮੈਂ ਸਮਾਂ ਸੁਣ ਕੇ ਮੈਂ ਨਾਲ ਦੀ ਨਾਲ ਫਿਰ ਮੈਂ ਕਿਹਾ ਵੀ ਚੱਲ ਚੱਲੀ।
ਦੋ ਮਿੰਟ ਲੱਗੇ ਡੈਡੀ। ਹਾਂਜੀ ਚੱਲ ਕੋਈ ਗੱਲ ਨਹੀਂ ਡੈਡੀ।
ਹਾਂ, ਤੁਸੀਂ ਇਹ ਇਸ ਗੱਲ ਦਾ ਹੁਣ ਬਸ ਧਿਆਨ ਰੱਖਣਾ, ਠੀਕ ਹੈ?
ਹਾਂਜੀ ਠੀਕ ਹੈ ਡੈਡੀ, ਠੀਕ ਹੈ ਜੀ, ਠੀਕ, ਚੰਗਾ ਜੀ।
ਹਾਂ, ਮੈਨੂੰ ਹੁਣ ਕੋਈ ਲਾਂਭਾ ਨਹੀਂ ਹੋਣਾ ਚਾਹੀਦਾ, ਸਭ ਕੁਝ ਓਕੇ ਹੋਣਾ ਚਾਹੀਦਾ।
ਨਾ ਠੀਕ ਹੈ।
ਲਵਪ੍ਰੀਤ,
ਹਾਂਜੀ ਬਾਪੂ ਜੀ।
ਉਰੇ ਬੈਠ ਦੋ ਮਿੰਟ।
ਹਾਂਜੀ।
ਉਹ ਤੇਰੀ ਕਿਰਨਾ ਮਾਸੀ ਨੇ ਪੈਸੇ ਮੰਗਾਏ ਸੀ ਤੇ ਮੈਂ ਆੜਤੀ ਕੋਲੇ ਗਿਆ ਸੀ। ਤੂੰ ਐ ਕਰ, ਆ ਪੰਜਾਹ ਹਜ਼ਾਰ ਰੁਪਏ ਹੈਗਾ, ਇਹ ਉਹਨੂੰ ਫੜਾਇਆ।
ਅੱਛਾ ਜੀ। ਉਹਨਾਂ ਨੇ ਮੰਗੇ ਸੀ ਜੀ ਪੈਸੇ?
ਹਾਂ ਮੰਗੇ ਸੀ, ਕੋਈ ਨਹੀਂ ਕਰਾਂਗੇ ਗੱਲਬਾਤ, ਤੈਨੂੰ ਦੱਸੂਗਾ। ਤੇ ਤੂੰ ਇਹ ਪੰਜਾਹ ਹਜ਼ਾਰ ਉਹਨੂੰ ਫੜਾਇਆ, ਠੀਕ ਹੈ?
ਹਾਂ, ਠੀਕ ਹੈ ਜੀ, ਚਲੋ ਮੈਂ।
ਹਾਂ, ਪੰਜਾਹ ਹਜ਼ਾਰ ਦੇ ਆ ਉਹਨੂੰ।
ਹੈ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਕਿਵੇਂ ਆਉਣੇ ਹੋਏ?
ਉਹ ਬਾਪੂ ਨੇ ਪੈਸੇ ਹੀ ਫੜਾਏ ਸੀਗੇ ਜੀ।
ਪੈਸੇ?
ਹਾਂਜੀ,
ਹਾਂ, ਕਿੰਨੇ ਨੇ ਇਹ?
ਪੰਜਾਹ ਕੁ ਹਜ਼ਾਰ ਰੁਪਈਆ ਜੀ।
ਪੰਜਾਹ ਹਜ਼ਾਰ ਮੈਂ ਕੀ ਕਰਨਾ ਸੀ ਪੁੱਤ?
ਪਤਾ ਨਹੀਂ ਤਾਂ ਬਾਪੂ ਨੇ ਫੜਾਏ ਨੇ ਜੀ ਉਹਨੂੰ।
ਅੱਛਾ ਠੀਕ ਹੈ,
ਹਾਂਜੀ, ਚੰਗਾ ਮਾਸੀ ਜੀ, ਮੈਂ ਚੱਲਦਾ ਜੀ।
ਚੱਲ ਕੋਈ ਨਾ, ਉਹ ਇੰਨੇ ਪੈਸੇ ਜੇ ਮੈਨੂੰ ਲੋੜ ਹੁੰਦੀ ਮੈਂ ਮੰਗਾ ਲੈਂਦੀ ਪੁੱਤ ਪਹਿਲਾਂ ਹੀ ਇਕੱਠੇ।
ਉਹ ਤਾਂ ਮੇਰੇ ਬਾਪੂ ਨੇ ਫੜਾਏ, ਉਹਨਾਂ ਨੂੰ ਪਤਾ ਹੋਊਗਾ ਜੀ।
ਠੀਕ ਆ, ਚਾਹ ਬਣਾ ਲੈਣੀ ਆ।
ਹਾਂ ਚੰਗਾ ਜੀ, ਮੈਂ ਚੱਲਦਾ ਫਿਰ। ਮੈਂ ਨਾ ਨਾ ਮੈਂ ਕਾਲਜ ਜਾਣਾ ਜੀ, ਮੈਂ ਕਾਲਜ ਫਿਰ ਮੈਂ ਲੇਟ ਹੋ ਜਾਊਂਗਾ ਜੀ।
ਚੰਗਾ।
ਹਾਂਜੀ।
ਪੰਜਾਹ। ਅੱਛਾ, ਮੈਂ ਕਿਹਾ ਸੀ ਨਾ ਵੀ ਜੇ ਮੈਨੂੰ ਲੋੜ ਪੈ ਗਈ। ਠੀਕ ਹੈ, ਇੱਕ ਗੱਲੋਂ ਤਾਂ ਸਿਆਣਪ ਵਾਲੀ ਗੱਲ ਕੀਤੀ, ਸਾਂਭ ਕੇ ਰੱਖ ਲੈਣੀ ਆ, ਲੋੜ ਪਈ ਤਾਂ ਕੋਈ ਵ- ਵਰਤ ਲੂੰ, ਨਹੀਂ ਪੇਟੀ 'ਚ ਧਰ ਦਿੰਦੀ ਆ। ਇਹ ਕਿਹੜਾ ਬੋਲਦੇ ਆ।
ਹੈਲੋ,
ਹੈਲੋ ਜੀ,
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ। ਠੀਕ ਹੈ? ਵਧੀਆ।
ਹਾਂ ਬਾਈ, ਠੀਕ ਤਾਂ ਕਿੱਥੇ ਆ।
ਕੀ ਹੋ ਗਿਆ?
ਬਾਈ, ਬੁਖਾਰ ਜਿਹਾ ਚੜਦਾ ਸੀ ਕਈ ਦਿਨਾਂ ਦਾ, ਹੁਣ ਅੱਜ ਡਾਕਟਰ ਨੇ ਟਾਈਫਾਇਡ ਦੱਸਤਾ।
ਤੇ ਦਵਾਈ ਦਵੂਈ ਲੈਣੀ ਸੀ ਵਧੀਆ, ਪੈਸੇ ਪਹੁੰਚਾ ਦੇ ਸੀ ਮੈਂ ਪੰਜਾਹ ਹਜ਼ਾਰ ਰੁਪਇਆ।
ਹਾਂ, ਉਹ ਤਾਂ ਪਹੁੰਚ ਗਏ ਸੀ ਮੇਰੇ ਕੋਲ ਤੇ।
ਹੋਰ ਲੈਣੇ ਤਾਂ ਹੋਰ ਦੱਸ।
ਨਾ ਨਾ, ਪੈਸਿਆਂ ਦੀ ਤਾਂ ਨਹੀਂ ਲੋੜ ਹੈਗੀ ਬਾਈ। ਉਹ ਮੈਂ ਬਹੂ ਨੂੰ ਬਸ ਕਿਹਾ ਚਾਹ ਨੂੰ, ਉਹ ਔਖੀ ਭਾਰੀ ਜਿਹੀ ਲੱਗੀ ਮੈਨੂੰ, ਫਿਰ ਮੈਂ ਤਾਂ ਟੋਕੀ ਨੀ, ਉਹ ਤੇਰੇ ਵਾਲੀ ਗੱਲ ਕਰਕੇ ਮਹਾਂ ਰਹਿਣ ਹੀ ਦੇਣਾ, ਕਹਿਣਾ ਹੀ ਨਹੀਂ।
ਹੂੰ ਹੂੰ
ਬਾਈ ਇੱਥੇ ਘਰਦਿਆਂ ਨੂੰ ਕਹਿ ਤੇਰਿਆਂ ਨੂੰ ਵੀ ਮੈਨੂੰ ਦਲੀਆ ਬਣਾ ਕੇ ਭੇਜ ਦੇਣ, ਡਾਕਟਰ ਕਹਿੰਦਾ ਨਾ ਰੋਟੀ ਨਹੀਂ ਖਾਣੀ।
ਅੱਛਾ, ਉਹ ਕਰਦੇ ਤਾਂ ਆਪਣਾ ਉਹ ਉਹਦੇ ਮਾਮਾ ਘਰ ਪਾਈ ਜਾਂਦਾ, ਉੱਥੇ ਗਏ ਹੋਏ ਨੇ, ਘਰੇ ਤਾਂ ਕੋਈ ਹੈ ਨਹੀਂ ਸੀਗਾ।
ਤੇ ਬਾਈ ਹੁਣ ਮੇਰਾ ਕੀ ਬਣੂ? ਮੈਂ ਤਾਂ ਭੁੱਖਣ ਭਾਣੀ ਪਈ ਆ, ਮੈਂ ਤਾਂ ਰਾਤ ਦੀ ਨਹੀਂ ਖਾਧਾ ਕੁਛ।
ਕੋਈ ਨੀ, ਹੋਟਲ ਹੋਟਲ ਤੋਂ ਭੇਜ ਦਿੰਦਾ ਮੈਂ ਕਿਸੇ ਨੂੰ ਕਹਿ ਕੂ ਕੇ, ਜਵਾਕ ਵੀ ਇਹ ਨਹੀਂ, ਸਾਰੇ ਉੱਥੇ ਗਏ ਨੇ ਘਰ ਪਵਾਉਣਾ।
ਬਾਈ ਹੋਟਲ ਦਾ ਖਾਣਾ ਕਿੱਥੇ ਲੋਟ ਆਉਂਦਾ ਹੈਗਾ ਬਿਮਾਰ ਬੰਦੇ ਨੂੰ।
ਫਿਰ ਹੁਣ ਹੱਲ ਤਾਂ ਕੋਈ ਹੈ ਹੀ ਨਹੀਂ, ਫਿਰ ਜਦੋਂ ਘਰੇ ਹੀ ਨਹੀਂ ਕੋਈ ਕਹਣਾ, ਫਿਰ ਉਹ ਖਾਣਾ ਤਾਂ ਫਿਰ ਉੱਥੋਂ ਲਿਆਉਣਾ ਪਊ।
ਚੱਲ ਫਿਰ ਮੈਂ ਪੀਸ ਪੂਸ ਮੰਗਾ ਲੈਣੀ ਆ, ਜੇ ਭਾਈ ਤੈਨੂੰ ਕੋਈ ਜਵਾਬ ਮਿਲਦਾ ਤਾਂ ਮੈਨੂੰ ਪੀਸ ਮੰਗਾ ਕੇ ਦੇ।
ਹਾਂ ਕੋਈ ਨਹੀਂ, ਮੈਂ ਭੇਜ ਦੂੰਗਾ, ਪੀਸ ਪੂਸ ਭੇਜ ਦੂੰ, ਕੋਈ ਨਹੀਂ। ਪੈਸਿਆਂ ਦੀ ਲੋੜ ਹੋਊ ਪੈਸੇ ਭੇਜ ਦੂੰਗਾ।
ਨਾ ਨਾ, ਪੈਸੇ ਤਾਂ ਹੈਗੇ ਨੇ।
ਚੱਲ ਕੋਈ ਨਹੀਂ, ਮੈਂ ਕਰਦਾ ਕੋਈ ਹੱਲ ਇੰਤਜ਼ਾਮ ਹੈ।
ਠੀਕ।
ਠੀਕ ਹੈ। ਲੈ ਜਮੀ ਸਰ ਗਿਆ, ਹੁਣ ਦਲੀਆ ਵੀ ਘਰੇ ਫੜਾ ਕੇ ਆਓ। ਵੀ ਤੂੰ ਦਲੀਏ ਦੀ ਕਿੱਡੀ ਕੁ ਗੱਲ ਹੈ, ਦਲੀਆ ਕਰ ਲੈ ਤੂੰ। ਹੁਣ ਅੱਜ ਇਹ ਵੱਡੀ ਸਰਦਾਰਨੀ ਬਣ ਗਈ, ਮੈਨੂੰ ਸਾਰਾ ਕੁਝ ਬੈਠੀ ਬਿਠਾਈ ਭਾਲਣ ਲੱਗ ਗਈ। ਚੱਲ ਆਪਾਂ ਨੂੰ ਕੀ ਹੈ, ਜਿਵੇਂ ਬਣੂ ਦੇਖੀ ਜਾਊ।
ਕਹਿੰਦਾ ਦੇਖਦਾ ਵੀ ਦੱਸ, ਉਹਦੇ ਤਾਂ ਤੂੰ ਜ਼ਿੰਮੇਵਾਰੀਆਂ ਉੱਠਦਾ ਸੀ, ਆਖੇ ਪੈਸੇ ਤਾਂ ਭੇਜ ਦਿੰਨਾ ਖਾਣ ਵਾਸਤੇ, ਆਖੇ ਹੋਟਲ ਤੋਂ ਭੇਜ ਦਿੰਨਾ। ਇਹ ਹੈਗੀ ਤਾਂ ਮੈਂ ਬਿਮਾਰ ਆ ਕਾਮਲਿਆ, ਹੋਟਲ ਤੋਂ ਖਾ ਕੇ ਮੈਂ ਮਰਨਾ। ਹੁਣ ਤਾਂ ਮੈਨੂੰ ਵੀ ਐਂ ਜੇ ਲੱਗਦਾ ਪੰਗਾ ਹੀ ਲੈ ਲਿਆ ਅੱਡ ਹੋ ਕੇ। ਜੇ ਨਾ ਅੱਡ ਹੁੰਦੀ ਆਪੇ ਦਿੰਦੇ ਤੀ ਬਣਾ ਕੇ ਸਾਰਾ ਕੁਛ। ਮੈਂ ਵੀ ਬਸ ਪੁੱਠੇ ਸਿਆਪੇ ਛੇੜ ਲਏ ਮਗਰ ਲੱਗ ਕੇ। ਚੱਲ ਹੁਣ ਤਾਂ ਛੇੜ ਲਏ, ਛੇੜ ਗਏ ਛੜਿਆ ਗਏ, ਜੋ ਕੁਛ ਹੋ ਗਿਆ ਮਰਜੀ। ਔਖੀ ਕੱਟਾਂ ਸੌਖੀ ਕੱਟਾਂ ਕੱਟੂੰਗੀ। ਲਟਾਏ ਜਾਣੇ ਨੇ ਬਿੰਦ ਚ ਦਲੀਏ ਨੂੰ ਵੀ ਜਵਾਬ ਦੇਤਾ। ਹੂੰ ਆਖੇ ਸਾਡੇ ਤਾਂ ਕੋਈ ਕਰਨ ਵਾਲਾ ਹੀ ਨਹੀਂ, ਉਹ ਤਾਂ ਆਪਦੀ ਪੇਕੀ ਗਈ ਹੈ। ਇਹ ਜ਼ਿੰਮੇਵਾਰੀ ਲਈ ਸੀ ਉਦੋਂ, ਮੈਨੂੰ ਦੱਸਿਆ ਸੀ ਵੀ ਅਸੀਂ ਇੰਨਾ ਕੁਛ ਨਹੀਂ ਕਰ ਸਕਦੇ। ਉਹਦੇ ਤਾਂ ਕਹਿੰਦਾ ਤੀ ਬਣਿਆ ਬਣਾਇਆ ਪਹੁੰਚੂ, ਗੱਡੀ ਤੇ ਲੈ ਕੇ ਜਾਇਆ ਕਰਾਂਗੇ। ਹੂੰ ਹਜੇ ਤਾਂ ਦਿਨ ਵੀ ਕੁਛ ਨਹੀਂ ਹੋਏ।
ਚਲੋ ਦੇਖ ਮਨਾ ਕੀ ਬਣਦਾ, ਆਪ ਹੀ ਹੱਟ ਤੋਂ ਫੜ ਲੈ ਪੀਸ, ਕੀ ਮੰਗਦੀ ਐ। ਪਾਲੇ ਦਾ ਕੀ ਪਤਾ ਹੈ, ਮਨ ਕਰੇ ਮੁੜ ਕੇ ਫੋਨ ਬੰਦ ਕਰਕੇ ਬਹਿ ਜੇ। ਚੱਲ ਮਨਾ, ਪੇਟੀ ਚੋਂ ਚੱਕ ਕੋਈ।